ਜੰਡਿਆਲਾ ਗੁਰੂ ਤੋਂ ਗਹਿਰੀ ਮੰਡੀ ਰੇਲਵੇ ਸਟੇਸ਼ਨ ਨੂੰ ਜਾਂਦੀ ਸੜਕ, ਜਿਹੜੀ ਕਿ ਦਾਣਾ ਮੰਡੀ ਗੇਟ ਦੇ ਬਾਹਰ ਮੇਨ ਸੜਕ ਤੇ ਥੋੜ੍ਹੀ ਜਿਹੀ ਬਰਸਾਤ ਹੋਣ ਨਾਲ ਕਾਫੀ ਵੱਡੇ ਟੋਏ ਪੈ ਗਏ ਨੇ। ਇਸ ਕਾਰਨ ਰਾਹਗੀਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਵਾਰ ਤਾਂ ਰਾਹਗੀਰਾਂ ਨੂੰ ਇਹਨਾਂ ਟੋਇਆਂ ਦਾ ਕੋਈ ਅੰਦਾਜ਼ਾ ਨਾ ਹੋਣ ਕਾਰਨ ਸੱਟਾਂ ਵੀ ਵੱਜ ਜਾਂਦੀਆਂ ਨੇ। ਸਕੂਲ ਜਾਂਦੇ ਬੱਚਿਆਂ ਨੂੰ ਕਾਫੀ ਮੁਸ਼ਕਿਲ ਹੁੰਦੀ ਹੈ। ਇਸ ਮੌਕੇ ਮਨਜਿੰਦਰ ਸਿੰਘ ਬੀਰੀ, ਵਾਈਸ ਪ੍ਰਧਾਨ ਯੂਥ ਅਕਾਲੀ ਦਲ ਪੰਜਾਬ ਨੇ ਲੋਕਾਂ ਦੀ ਇਸ ਮੁਸ਼ਕਿਲ ਨੂੰ ਪ੍ਰਸ਼ਾਸਨ ਦੇ ਧਿਆਨ 'ਚ ਰੱਖਦਿਆਂ ਕਿਹਾ ਕਿ ਅਗਰ ਇਸ ਮਾਮਲੇ ਦਾ ਹੱਲ ਨਾ ਕੀਤਾ ਤਾਂ ਅਸੀਂ ਲੋਕਾਂ ਦੇ ਇਸ ਮੁਸ਼ਕਿਲ ਦੇ ਹੱਲ ਲਈ ਸੜਕਾਂ ਤੇ ਬੈਠ ਕੇ ਧਰਨਾ ਦੇਵਾਂਗੇ ਤੇ ਇਸ ਦਾ ਹੱਲ ਕਰਵਾ ਕੇ ਹੀ ਸੜਕਾਂ ਤੋਂ ਉੱਠਾਂਗੇ।
ਅੱਜ ਗਹਿਰੀ ਮੰਡੀ ਜੰਡਿਆਲਾ ਗੁਰੂ ਰੋਡ ਤੇ, ਦਾਖਲਾ ਰੋਡ ਦੇ ਉੱਪਰ ਅਸੀਂ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਖਲੋਤੇ ਆ, ਜਿੱਥੇ ਕਿ 4.5 ਫੁੱਟ ਦੇ ਟੋਏ ਪੈ ਚੁੱਕੇ ਆ। ਪਾਣੀ ਦਾ ਕੋਈ ਨਿਕਾਸ ਅੱਜ ਤੱਕ ਨਹੀਂ ਕੀਤਾ, ਕਿਉਂਕਿ ਇਹਦਾ ਪ੍ਰੋਜੈਕਟ 1 ਕਰੋੜ 38 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤੀ ਸੜਕ, ਜਿਹੜੀ ਕਿ 4.5, 4-4 ਫੁੱਟ ਟੋਏ ਪੈ ਗਏ ਆ। ਇੱਥੋਂ ਸਵੇਰੇ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਜਿਹੜੇ ਮਾਪੇ ਸਕੂਲ ਛੱਡਣ ਜਾਂਦੇ ਆ, ਉਹਨਾਂ ਨੂੰ ਇਸੇ ਸੜਕ ਥਾਣੀ ਲੰਘ ਕੇ ਸਕੂਲ ਛੱਡ ਕੇ ਆਉਣਾ ਪੈਂਦਾ। ਅੱਜ ਮਤਲਬ ਸਕੂਲ ਜਾ ਨਹੀਂ ਸਕਦੇ। ਸਕੂਲ ਜਦੋਂ ਇੱਥੋਂ ਲੰਘਣਾ, ਇੱਥੋਂ ਪਹਿਲਾਂ ਪਾਣੀ ਦੇ ਵਿੱਚ ਡਿੱਗ ਕੇ, ਲਿਬੜ ਕੇ ਤੇ ਉੱਥੇ ਸਕੂਲ ਜਾਣ ਦੇ ਬਜਾਏ ਘਰ ਵਾਪਸ ਜਾ ਕੇ ਆਪਣਾ ਬੱਚਿਆਂ ਨੂੰ ਜਿਹੜਾ ਪੜ੍ਹਾਈ ਤੋਂ ਵਾਂਝਾ ਕਰ ਰਿਹਾ। ਹੁਣ ਦੂਜੀ, ਜਦੋਂ ਕੋਈ ਬਿਮਾਰ ਸ਼ੁਮਾਰ ਕੋਈ ਬੰਦਾ ਜਿਹੜਾ ਵਾ ਬਜ਼ੁਰਗ ਬਿਮਾਰ ਹੁੰਦਾ, ਉਹ ਵੀ ਇੱਧਰ ਦੀ ਲੰਘ ਕੇ ਜੰਡਿਆਲੇ ਗੁਰੂ ਦੇ ਵਿੱਚ ਦਵਾਈ ਲੈਣ ਜਾਂਦਾ ਔਰ ਦਵਾਈ ਨਹੀਂ ਲੈ ਸਕਦਾ, ਕਿਉਂਕਿ ਇਹ ਦਰਿਆ ਪਾਰ ਕਰਕੇ ਉਹਨਾਂ ਨੂੰ ਜਾਣਾ ਪੈਂਦਾ ਔਰ ਇਥੋਂ ਦਰਿਆ ਪਾਰ ਕਰਨਾ ਹੁਣ ਸੌਖੀ ਗੱਲ ਨਹੀਂ ਰਹੀ। ਇੱਥੇ ਜਿਹੜਾ ਬੰਦਾ ਵੀ ਲੰਘਦਾ, ਉਹ ਪਹਿਲਾਂ ਇੱਥੇ ਆਪਣੀ ਗੰਦੇ ਪਾਣੀ ਦੇ ਵਿੱਚੋਂ ਜਿਹੜਾ ਲੰਘ ਕੇ ਆਪਣੇ ਆਪ ਨੂੰ ਲਬੇੜ ਕੇ ਫਿਰ ਜਾਂਦਾ। ਔਰ ਦੂਜੀ ਗੱਲ, ਹੁਣ ਤੁਸੀਂ ਜਿਤਨਾ ਵੀ ਟ੍ਰੈਫਿਕ ਲੰਘਦੀ ਵੇਖ ਰਹੇ ਹੋ, ਇੱਥੇ ਬਹੁਤ ਮਾੜਾ ਹਾਲ ਆ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜੇਕਰ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ, ਕੁਛ ਘੰਟਿਆਂ ਦਾ ਮਤਲਬ ਅੱਜ ਸ਼ਾਮ ਦੇ 5 ਵਜੇ ਆ, 5 ਵਜੇ ਆ 14 ਜੁਲਾਈ ਦੇ, ਅੱਜ 5 ਵਜੇ ਤੋਂ ਬਾਅਦ ਕੁਝ ਘੰਟਿਆਂ ਦੇ ਵਿੱਚ ਜੇਕਰ ਪ੍ਰਸ਼ਾਸਨ ਕੰਮ ਨਹੀਂ ਸ਼ੁਰੂ ਕਰਦਾ, ਅਸੀਂ ਗਹਿਰੀ ਮੰਡੀ ਦੇ ਲੋਕ ਔਰ ਆਸੇ-ਪਾਸੇ ਦੇ ਜਿਹੜੇ ਜਿਨ੍ਹਾਂ ਨੂੰ ਇਸ ਸੜਕ ਦੀ ਬਹੁਤ ਵੱਡੀ ਜਿਹੜੀ ਆ ਕਿੱਲਤ ਮਾਰ ਪੈ ਰਹੀ ਆ, ਉਹਨਾਂ ਲੋਕਾਂ ਦੇ ਸਹਿਯੋਗ ਦੇ ਨਾਲ ਤੁਰੰਤ ਜਿਹੜਾ ਵਾ ਇਹ ਧਰਨਾ ਲਾ ਕੇ ਇਹ ਸੜਕ ਜਿੰਨਾ ਚਿਰ ਮੁਕੰਮਲ ਤਿਆਰ ਨਹੀਂ ਹੁੰਦੀ, ਓਨਾ ਚਿਰ ਇਹ ਧਰਨਾ ਜਿਹੜਾ ਵਾ ਇਹ ਬੰਦ ਨਹੀਂ ਕੀਤਾ ਜਾਊਗਾ। ਮੈਂ ਪ੍ਰਸ਼ਾਸਨ ਅੱਗੇ ਫੇਰ ਪੁਰਜ਼ੋਰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਜਿਹੜੀ ਆ ਇਹ ਸੜਕ ਦਾ ਕੰਮ ਕੀਤਾ ਜਾਵੇ, ਤਾਂ ਕਿ ਜਿਹੜੀ ਆ ਇਹ ਦਾਣਾ ਮੰਡੀ ਵੀ ਬਹੁਤ ਜ਼ਿਆਦਾ ਮੇਨ ਆ ਔਰ ਦਾਣਾ ਮੰਡੀ ਮੇਨ ਹੋਣ ਕਰਕੇ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਸਵੇਰੇ ਟਾਈਮ ਤੋਂ ਬੇਟਾਈਮਾ ਹੋ ਇੱਥੋਂ ਲੰਘ ਕੇ ਜਦੋਂ ਜਾਣਾ ਹੁੰਦਾ, ਉਦੋਂ ਬੜੀ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਤਾਂ ਕਿ ਇਹ ਜਿਹੜੀ ਇਹ ਸਮੱਸਿਆ ਜਲਦੀ ਤੋਂ ਜਲਦੀ ਖਤਮ ਕੀਤੀ ਜਾਵੇ ਔਰ ਜਿਹੜੀ ਆ ਆਮ ਜਨਤਾ ਨੂੰ ਜਿਹੜੀ ਆ ਇਹ ਜਿਹੜੀ ਆ ਆਉਣ ਜਾਣ ਦੀ ਸਹੂਲਤ ਦੇ ਵਿੱਚ ਜਿਹੜਾ ਵਾ ਸਹਿਯੋਗ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
City home news ਲਈ ਪਰਮਜੀਤ ਸਿੰਘ ਦੀ ਰਿਪੋਰਟ।